Punjab ਸਰਕਾਰ ਦੇ ਦਿਸ਼ਾ ਨਿਰਦੇਸ਼ਾਂ ਤੇ ਚੱਲਦਿਆਂ ਹੋਇਆਂ ਤਰਨਤਾਰਨ ਦੇ ਵਿਜੀਲੈਂਸ ਵਿਭਾਗ ਦੀ ਟੀਮ ਦੇ ਵੱਲੋਂ ਤਰਨਤਾਰਨ ਦੀ ਦਾਣਾ ਮੰਡੀ ਦੇ ਵਿੱਚ ਅਚਨਚੇਤੀ ਚੈਕਿੰਗ ਕੀਤੀ ਗਈ ਹੈ ਅਤੇ ਕਿਸਾਨਾਂ ਤੋਂ ਉਹਨਾਂ ਨੂੰ ਆਉਣ ਵਾਲੀਆਂ ਸਮੱਸਿਆਵਾਂ ਦੇ ਬਾਰੇ ਵੀ ਗੱਲਬਾਤ ਕੀਤੀ ਗਈ ਹੈ। ਇੱਥੇ ਇਹ ਦੱਸਣਾ ਜ਼ਰੂਰੀ ਬਣਦਾ ਹੈ ਕਿ ਮੰਡੀ ਦੇ ਵਿੱਚ ਅਨਾਜ ਦੇ ਭੰਡਾਰ ਲੱਗ ਗਏ ਨੇ। ਅਨਾਜ ਦੇ ਭੰਡਾਰ ਲੱਗਣ ਦੇ ਨਾਲ ਮੰਡੀ ਦੇ ਵਿੱਚ ਕੋਈ ਰਸਤਾ ਵੀ ਨਹੀਂ ਰਹਿ ਗਿਆ ਅਤੇ ਦੂਜੇ ਪਾਸੇ ਲਿਫਟਿੰਗ ਨਾ ਹੋਣ ਦੇ ਕਾਰਨ ਮੰਡੀ ਦੇ ਵਿੱਚ ਅਨਾਜ ਦੇ ਭੰਡਾਰ ਲੱਗੇ ਪਏ ਨੇ। ਮੌਸਮ ਦੀ ਅਗਰ ਮਾਰ ਪੈ ਗਈ ਤਾਂ ਕਿਸਾਨਾਂ ਦੇ ਵੱਲੋਂ ਲਿਆਂਦੀ ਗਈ ਕਣਕ ਦੀ ਫਸਲ ਖਰਾਬ ਹੋ ਜਾਏਗੀ।
ਤਰਨਤਾਰਨ ਮੰਡੀ 'ਚ ਤੁਹਾਡਾ ਕਿਸ ਤਰ੍ਹਾਂ ਸਮਾਂ ਜਾ ਰਿਹਾ, ਕਿੱਦਾਂ ਦਾਣੇ ਵਿਕ ਰਹੇ ਆ, ਕੀ ਹੋ ਰਿਹਾ ਵਾ, ਕੋਈ ਤੁਹਾਨੂੰ ਤੰਗੀ ਤੋਸ਼ੀ ਤੇ ਨਹੀਂ?
ਜੀ।
ਸਾਨੂੰ ਕੋਈ ਤੰਗੀ ਤੋਸ਼ੀ ਨਹੀਂ ਇਸ ਵੇਲੇ, ਸਾਡਾ ਕੰਮ ਠੀਕ ਚੱਲ ਰਿਹਾ ਵਾ।
ਅੱਛਾ ਜੀ।
ਆ ਪਹਿਲੀ ਵਾਰੀ ਮਿਲਿਆ, ਕੋਈ ਨਹੀਂ ਆਉਂਦਾ ਦਸਾਂ ਸਾਲਾਂ ਵਿੱਚ, ਨਾ ਕੋਈ ਆਇਆ ਤੇ ਨਾ ਕੋਈ ਗਿਆ ਸੀ। ਇੱਥੇ ਰੁਲ ਕੇ ਮਰ ਗਏ ਮੰਡੀਆਂ 'ਚ,
ਹਾਂ, ਠੀਕ ਹੈ।
ਰੁਲ ਕੇ ਮਰ ਗਏ ਆ। ਬਾਰਦਾਨਾ ਔਰ ਮਹੀਨਾ ਮਹੀਨਾ ਨਹੀਂ ਮਿਲਿਆ ਸਾਨੂੰ।
ਹੂੰ ਇਸ ਵਾਰ
ਐਤਕੀ ਅਜੇ ਟਰਾਲਾ ਲਾਇਆ ਤੇ ਬਾਰਦਾਨਾ ਮਿਲਣ ਵੀ ਡਿਆ।
ਲ- ਲੱਦ ਦਿੱਤਾ ਗਿਆ।
ਹਾਂਜੀ।
Harpreet Singh, S D market committee.
ਤੇ ਅੱਜ ਵਿਜੀਲੈਂਸ ਵਿਭਾਗ ਤੁਹਾਡੇ ਸਾਹਮਣੇ ਇੱਥੇ ਤੁਰਿਆ ਫਿਰਦਾ, ਜੋ ਉਹਨਾਂ ਕਿਸਾਨਾਂ ਨੂੰ ਪੁੱਛਿਆ ਵੀ ਆ, ਤੇ ਕਿਸ ਤਰ੍ਹਾਂ ਦੀ ਕਿਹੜੀ ਕਿਹੜੀ ਚੀਜ਼ ਦੀ ਪ੍ਰੋਬਲਮ ਆ ਜਿਹੜੀ ਮੰਡੀ ਵਿੱਚ ਚੱਲ ਰਹੀ ਹੈ?
ਹਾਂਜੀ ਹਾਂਜੀ। ਮੇਰੇ ਖਿਆਲ 'ਚ ਕਾਫੀ ਸੈਟੀਸਫਾਈ ਗਏ ਆ, ਕਿਉਂਕਿ ਕਿਸਾਨਾਂ ਦੀ ਜਿਹੜੀ ਜਿੰਸ ਆ ਟਾਈਮਲੀ ਜੁਕ ਰਹੀ ਹੈ, ਉਹਨਾਂ ਨੂੰ ਪ੍ਰੋਪਰ ਰੇਟ ਮਿਲ ਰਿਹਾ। ਸੋਲਾਂ ਸੌ ਪੱਚੀ ਰੁਪਏ ਐਮ ਐਸ ਪੀ ਆ ਅਤੇ ਹਰੇਕ ਬੰਦੇ ਨੂੰ ਸੋਲਾਂ ਸੌ ਪੱਚੀ ਹੀ ਰੇਟ ਮਿਲ ਰਿਹਾ, ਕਿਸੇ ਨੂੰ ਕੋਈ ਘੱਟ ਨਹੀਂ ਰੇਟ ਇੱਥੇ ਮਿਲ ਰਿਹਾ ਅਤੇ ਸਾਰਾ ਕੰਮ ਵਧੀਆ ਚੱਲ ਰਿਹਾ। ਸਿਰਫ ਇੱਕ ਲਿਫਟਿੰਗ ਦੀ ਸਮੱਸਿਆ, ਉਹ ਵੀ ਅੱਜ ਹੱਲ ਹੋ ਜਾਏਗੀ। ਅੱਜ ਟੈਂਡਰ ਤਿੰਨ ਵਜੇ ਖੁੱਲ੍ਹੇਗਾ, ਹੱਲ ਹੋ ਜਾਏਗੀ।
ਤੇ
ਸਪੇਸ ਬੜੀ ਸਾਡੇ ਕੋਲ ਲਿਮਟਿਡ ਆ ਅਤੇ ਹਰ ਕੋਈ ਬੰਦਾ ਚਾਹੁੰਦਾ ਕਿ ਮੇਰਾ ਜਿਹੜਾ ਕੰਮ ਹੈ ਟਾਈਮਲੀ ਕੰਪਲੀਸ਼ਨ ਹੋ ਜਾਏ, ਟਾਈਮਲੀ ਹੈ। ਤਾਂ ਅਸੀਂ ਉਹਨਾਂ ਨੂੰ ਵੀ ਮਨਾ ਕਰਤਾ ਹਾਈ ਕੋਰਟ ਦੀਆਂ ਡਾਇਰੈਕਸ਼ਨ ਦੇ ਅਕੋਰਡਿੰਗਲੀ ਕਿ ਨਹੀਂ, ਹੁਣ ਨਹੀਂ ਕੋਈ ਵੀ, ਜੋ ਟੈਂਡਰਕਾਰ ਹੋਏਗਾ ਉਹੀ ਮਾਲ ਚੁੱਕੇਗਾ।
ਤੇ ਜੇ ਅਗਰ ਲੈ ਕੇ ਜਾਂਦੇ ਦੇਖੇ ਗਏ ਤੇ?
ਉਹ ਏਜੰਸੀਜ਼ ਵਾਲੇ ਆਪਣਾ ਮਾਲ ਲਵਾਉਣਾ, ਉਹਨਾਂ ਨੂੰ ਵੀ ਅਸੀਂ ਸਟ੍ਰਿਕਟਲੀ ਮਨਾ ਕੀਤਾ ਕਿ ਗੇਟ ਪਾਸ ਨਾ ਕੋਈ ਕੱਟਿਆ ਜਾਵੇ।
ਜੀ, ਤੇ ਰੋਕਿਆ ਜਾਏਗਾ ਇਹਨਾਂ ਨੂੰ ਵੀ?
ਬਿਲਕੁਲ, ਕਿਉਂਕਿ ਏਜੰਸੀ ਜੇ ਅਲਾਓ ਕਰੇਗੀ ਤੇ ਫਿਰ ਹੀ ਉਹ ਕਰ ਸਕਦੇ, ਅਦਰਵਾਈਜ਼ ਨਹੀਂ ਕਰ ਸਕਦੇ।
ਤਰਨਤਾਰਨ ਤੋਂ ਵਿਜੇ ਅਰੋੜਾ ਦੀ report, Jagat Sewak web T V.
Audio Jungle.